ਕੋਟੜੇ ਮੇਲੇ ਦਾ ਅੱਜ ਪਹਿਲਾ ਦਿਨ ਸੀਗਾ। ਇਹ ਕੱਟੀ ਪਹਿਲੇ ਨੰਬਰ ਤੇ ਆਈ ਹੈ, ਗਿਆਰਾਂ ਕੁ ਮਹੀਨਿਆਂ ਦੀ ਇਹਦੀ ਉਮਰ ਹੈਗੀ ਤੇ ਆਪ ਇਹ ਸੂਰਵੀਰ ਦੀ ਆ। ਬਹੁਤ ਸੁਨੱਖ ਮੋਣਾ ਸੀਗਾ ਇਹ ਕੱਟੀ ਦੇ ਵਿੱਚ। ਕੰਪੀਟੀਸ਼ਨ ਦੇ ਵਿੱਚ ਮੈਨੂੰ ਇਹ ਲੱਗਦਾ ਲਗਭਗ ਹੋਣੀਆਂ ਚਾਲੀ ਪੰਜਾਹ ਕੱਟੀਆਂ ਇਹਦੇ ਬਰਾਬਰ, ਪਰ ਪਹਿਲੀ ਪੋਜੀਸ਼ਨ ਤੇ ਆਉਣਾ ਕੋਟੜੇ ਮੇਲੇ ਦੇ ਵਿੱਚ ਬਹੁਤ ਚੰਗੀ ਗੱਲ ਹੈਗੀ। ਨਵਾਂ ਫਾਰਮਰ ਭਰਾ ਨੇ। ਬਾਕੀ ਇਹ ਮੇਲਾ ਮੈਨੂੰ ਇਹ ਲੱਗਦਾ ਦੋ ਕੁ ਸਾਲ ਪਹਿਲਾਂ ਸ਼ੁਰੂ ਹੋਇਆ ਸੀਗਾ। ਇਹਦੀ ਸਭ ਤੋਂ ਚੰਗੀ ਗੱਲ ਮੈਨੂੰ ਇਹੀ ਲੱਗੀ, ਇੱਥੇ ਜਿੰਨੇ ਵੀ ਆਏ ਨੇਗੇ ਪਸ਼ੂ ਲੈ ਕੇ, ਉਹ ਸਾਰੇ ਨਵੇਂ ਫਾਰਮਰ ਨੇ। ਇਦੋਂ ਪਹਿਲਾਂ ਉਹ ਫਾਰਮਰ ਵੀਰਾਂ ਨੇ ਨਾ ਤਾਂ ਕਦੇ ਪਸ਼ੂ ਕੋਈ ਮੇਲੇ 'ਤੇ ਪਾਇਆ ਸੀਗਾ। ਮੈਨੂੰ ਇਹ ਲੱਗਦਾ ਉਹ ਵੀ ਬਹੁਤ ਥੋੜ੍ਹੇ ਹੋਣੇ ਜਿਨ੍ਹਾਂ ਨੇ ਆਪ ਜਾ ਕੇ ਮੇਲੇ ਦੇਖੇ ਸੀਗੇ। ਉਹ ਪੀ ਡੀ ਐਫ ਆ ਹੋਵੇ, ਪੀ ਡੀ ਐਫ ਏ ਹੋਵੇ, ਚਾਹੇ ਬੀ ਐਫ ਏ ਮੇਲਾ ਧਨੌਲਾ ਹੋਵੇ, ਵੱਡੇ ਮੇਲੇ। ਪਰ ਜਿਵੇਂ ਇਹ ਕੋਟੜੇ ਵਾਲਾ ਮੇਲਾ ਸ਼ੁਰੂ ਹੋਇਆ ਜਾਂ ਇੱਕ ਝੜਿੱਕ ਹੋਣ ਲੱਗਿਆ ਸੀਗਾ, ਮੈਨੂੰ ਲੱਗਦਾ ਇਹ ਮੇਲਿਆਂ ਨੇ ਨਵੇਂ ਫਾਰਮਰਾਂ ਨੂੰ ਬਹੁਤ ਜ਼ਿਆਦਾ ਹੱਲਾਸ਼ੇਰੀ ਦਿੱਤੀ ਆ। ਬਹੁਤ ਨਵੇਂ ਫਾਰਮਰਾਂ ਨੇ ਧਿਆਨ ਦਿੱਤਾ ਇਹ ਮੇਲਿਆਂ ਦੇ, ਆਪਦੇ ਪਸ਼ੂ ਪਾਉਣ ਵਾਸਤੇ ਬਹੁਤ ਮਿਹਨਤ ਕੀਤੀ ਹੈਗੀ। ਉਹ ਫਿਰ ਇਹ ਮੇਲਿਆਂ ਦੇ ਵਿੱਚ ਆ ਕੇ ਜਿੱਤਦੇ ਨੇ ਅਤੇ ਇਹ ਤੋਂ ਬਾਅਦ ਫਿਰ ਵੱਡੇ ਮੇਲਿਆਂ ਵੱਲ ਹੁੰਦੇ ਨੇਗੇ। ਬਾਕੀ ਕੱਲ੍ਹ ਦੋ ਕੁ ਘੰਟੇ ਇਹ ਮੇਲੇ ਦੇ ਵਿੱਚ ਟਾਈਮ ਲੱਗਿਆ ਸੀਗਾ ਜਾਣ ਦਾ। ਬਹੁਤ ਚੰਗੇ ਐਨੀਮਲ ਦੇਖਣ ਨੂੰ ਮਿਲੇ, ਜੱਜਮੈਂਟ ਬਹੁਤ ਸੋਹਣੀ ਕਰ ਰਹੇ ਨੇ ਬਿਨਾਂ ਕਿਸੇ ਰੌਲੇ ਗੱਪੇ ਤੋਂ। ਬਾਕੀ ਪਹਿਲਾ ਦਿਨ ਸੀਗਾ, ਇਕੱਠ ਘੱਟ ਸੀਗਾ। ਮੈਨੂੰ ਲੱਗਦਾ ਤਿੰਨ ਕੁ ਦਿਨ ਇਹ ਮੇਲਾ ਹੋਰ ਚੱਲੂਗਾ। ਜਿਹੜੇ ਵੀ ਭਰਾ ਨੇੜੇ ਤੇੜੇ ਦੇ ਏਰੀਏ ਦੇ ਨੇ, ਜ਼ਰੂਰ ਇਹ ਮੇਲੇ ਦੇ ਵਿੱਚ ਆਪਦੀ ਹਾਜ਼ਰੀ ਜ਼ਰੂਰ ਲਵਾਇਓ। ਬਾਕੀ ਪ੍ਰਬੰਧ ਬਹੁਤ ਚੰਗੇ ਨੇਗੇ। ਬਾਕੀ ਉੱਧਰੋਂ ਬੀ ਐਫ ਏ ਮੇਲਾ ਵੀ ਆ ਰਿਹਾ ਹੈਗਾ, ਉਹ ਮੈਨੂੰ ਲੱਗਦਾ ਪੰਜ ਤਰੀਕ ਤੋਂ ਸ਼ੁਰੂ ਹੈਗਾ। ਉੱਧਰ ਵੀ ਇਹ ਤੋਂ ਬਾਅਦ ਆਪਾਂ ਜਾਵਾਂਗੇ। ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਮੈਨੂੰ ਲੱਗਦਾ ਵੱਡੀ ਵੀਡੀਓ ਮੈਂ ਵੀਹ ਪੱਚੀ ਦਿਨਾਂ ਬਾਅਦ ਪਾਉਣ ਲੱਗਿਆ ਗਾ, ਵੱਡਾ ਬਲੌਗ ਕੋਈ ਤਿੰਨ ਚਾਰ ਮਿੰਟਾਂ ਦਾ, ਕਿਉਂਕਿ ਟੂਰ 'ਤੇ ਗਿਆ ਹੋਇਆ ਸੀਗਾ ਰਾਜਸਥਾਨ। ਮੈਂ ਉੱਥੋਂ ਅੱਜ ਸਵੇਰੇ ਦਸ ਵਜੇ ਆਇਆ ਸੀਗਾ। ਦਸ ਵਜੇ ਤੋਂ ਬਾਅਦ ਅੱਜ ਮੈਂ ਜਾਣ ਸਾਰ ਸਿੱਧਾ ਕੋਟੜੇ ਮੇਲੇ ਦੇ ਵਿੱਚ ਗਿਆ। ਇਹ ਤੋਂ ਬਾਅਦ ਹੁਣ ਮੈਂ ਇਹ ਵੀਡੀਓ ਪਾ ਰਿਹਾ ਗਾ। ਬਾਕੀ ਹੁਣ ਰੈਗੂਲਰ ਸ਼ਾਮ ਸਵੇਰੇ ਸ਼ਾਰਟ ਵੀ ਅਤੇ ਵੱਡਾ ਬਲੌਗ ਵੀ ਆਪਣਾ ਆਇਆ ਕਰੂ ਕੋਟੜੇ ਵਾਲੇ ਮੇਲੇ ਦਾ, ਇਹ ਤੋਂ ਬਾਅਦ ਬੀ ਐਫ ਏ ਮੇਲੇ ਦਾ, ਇਹ ਤੋਂ ਬਾਅਦ ਮੇਲੇ ਹੀ ਚੱਲ ਪੈਣੇ ਆ ਪਸ਼ੂਆਂ ਵਾਲੇ। ਫਿਰ ਆਪਾਂ ਇਹ ਮੇਲਿਆਂ ਦੇ ਸਾਰਿਆਂ ਨੂੰ ਹੀ ਕਵਰ ਕਰਾਂਗੇ। ਤੁਸੀਂ ਸਾਰੇ ਭਰਾ ਜ਼ਰੂਰ ਮੈਨੂੰ ਸਪੋਰਟ ਕਰਿਓ, ਲਾਈਕ ਕਰਕੇ, ਸਬਸਕ੍ਰਾਈਬ ਕਰਕੇ ਅਤੇ ਚੰਗੇ ਚੰਗੇ ਕਮੈਂਟ ਕਰਕੇ। ਕੋਈ ਵੀ ਚੀਜ਼ ਦੀ ਹੈਲਪ ਚਾਹੀਦੀ ਹੁੰਦੀ ਹੈ, ਜਾਣਕਾਰੀ ਚਾਹੀਦੀ ਹੁੰਦੀ ਹੈ, ਤੁਸੀਂ ਨੇ ਮੇਰੀ ਜਾਣਕਾਰੀ ਦੇ ਵਿੱਚ ਵਾਧਾ ਕਰਨਾ ਹੁੰਦਾ, ਤੁਸੀਂ ਮੈਨੂੰ ਜ਼ਰੂਰ ਕਮੈਂਟ ਕਰ ਦਿਆ ਕਰੋ। ਧੰਨਵਾਦ ਤੁਹਾਡੇ ਸਾਰੇ ਭਰਾਵਾਂ ਦੇ ਇੰਨੇ ਕਮੈਂਟ ਕਰਨ ਵਾਸਤੇ ਵੀ ਬਲੌਗ ਨਹੀਂ ਆ ਰਹੇ, ਵੀਡੀਓ ਨਹੀਂ ਆ ਰਹੀ। ਉਹ ਮੈਂ ਤੁਹਾਨੂੰ ਦੱਸਿਆ ਵੀ ਆਪਾਂ ਰਾਜਸਥਾਨ ਗਏ ਹੋਏ ਸੀਗੇ। ਬਾਕੀ ਦੇਖਦੇ ਹਾਂ ਆਪਾਂ ਆਪਣੀ ਚੰਨੋ ਵੀ ਸ਼ਾਇਦ ਪਾਵਾਂਗੇ ਵੀ ਇੱਥੇ ਕੋਟੜੇ ਵਾਲੇ ਮੇਲੇ ਦੇ ਵਿੱਚ, ਜੇ ਹਾਲਾਤ ਸਹੀ ਰਹੇ, ਜੇ ਥੋੜ੍ਹਾ ਜਿਹਾ ਟਾਈਮ ਲੱਗਿਆ, ਟਾਈਮ ਦੀ ਸ਼ੋਰਟੇਜ ਆ, ਥੋੜ੍ਹੇ ਜਿਹੇ ਕੰਮ ਕਾਰ ਜੇ ਕਈ ਇਕੱਠੇ ਹੋਏ ਹੋਏ ਨੇ। ਬਾਕੀ ਹੁਣ ਰੈਗੂਲਰ ਵੀਡੀਓ ਆਉਣਗੀਆਂ। ਬਹੁਤ ਚੰਗੇ ਜਾਨਵਰ ਦੇਖਣ ਨੂੰ ਮਿਲੇ ਸੀਗੇ ਕੱਲ੍ਹ ਜਾ ਕੇ। ਅੱਜ ਦੁਬਾਰੇ ਉੱਥੇ ਕੋਟੜੇ ਮੇਲੇ ਦੇ ਵਿੱਚ ਚੱਲਦੇ ਆਂਗੇ ਅਤੇ ਤੁਹਾਨੂੰ ਜਾਨਵਰ ਦਿਖਾਉਣੇ ਆਂਗੇ। ਮੈਨੂੰ ਉਮੀਦ ਆ ਤੁਹਾਨੂੰ ਵੀਡੀਓ ਪਹਿਲਾਂ ਲੋਟ ਆਪਣੀਆਂ ਹੁਣ ਪਸੰਦ ਆਉਣ ਆਇਆ ਕਰਨਗੀਆਂ। ਡੇਲੀ ਵੀਡੀਓ ਸਿੱਟਿਆ ਕਰਨੀਆਂ ਹੁਣ ਆਪਾਂ ਨੇ। ਧੰਨਵਾਦ ਤੁਹਾਡੇ ਸਾਰੇ ਭਰਾਵਾਂ ਦਾ ਇੱਥੇ ਤੱਕ ਵੀਡੀਓ ਦੇਖਣ ਵਾਸਤੇ, ਲਾਈਕ ਕਰਨ ਵਾਸਤੇ।